ਹੈਲੋ ਸਟੂਡੈਂਟਸ, ਅੱਜ ਅਸੀਂ ਕਰਾਂਗੇ ਇੱਕ ਨਵਾਂ ਲੇਖ, ਮੇਰੇ ਪਿਤਾ ਜੀ। ਠੀਕ ਹੈ, ਇਹ ਚਲੋ ਫਿਰ ਸਟਾਰਟ ਕਰਦੇ ਹਾਂ। ਪਹਿਲਾਂ ਮੇਰੇ ਚੈਨਲ ਨੂੰ ਨਾ ਤੁਸੀਂ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਲਾਈਕ ਕਰਨਾ, ਠੀਕ ਹੈ, ਸ਼ੇਅਰ ਵੀ ਕਰਨਾ, ਠੀਕ ਹੈ। ਨੰਬਰ ਇੱਕ ਹੈ ਮੇਰੇ ਪਿਤਾ ਜੀ ਦਾ ਨਾਮ, ਜੋ ਵੀ ਹੈ ਤੁਹਾਡੇ ਪਿਤਾ ਜੀ ਦਾ ਨਾਮ, ਠੀਕ ਹੈ, ਉੱਥੇ ਲਿਖ ਦੇਣਾ। ਮੇਰੇ ਪਿਤਾ ਜੀ ਦਾ ਨਾਮ ਰਜਿੰਦਰ ਸਿੰਘ ਹੈ। ਤੁਹਾਡੇ ਪਿਤਾ ਜੀ ਦਾ ਜੋ ਵੀ ਨਾਮ ਹੈ ਤੁਸੀਂ ਉੱਥੇ ਲਿਖ ਦੇਣਾ, ਠੀਕ ਹੈ। ਨੰਬਰ ਦੋ, ਉਹਨਾਂ ਦੀ ਉਮਰ ਚਾਲੀ ਸਾਲ ਹੈ, ਠੀਕ ਹੈ। ਜਿੰਨੀ ਤੁਹਾਡੇ ਪਿਤਾ ਜੀ ਦੀ ਉਮਰ ਹੈ ਉਨੀ ਤੁਸੀਂ ਲਿਖ ਦੇਣੀ ਹੈ। ਉਹ ਇੱਕ ਅਧਿਆਪਕ ਹਨ। ਨੰਬਰ ਚਾਰ, ਉਹ ਸਵੇਰੇ ਜਲਦੀ ਉੱਠਦੇ ਹਨ, ਠੀਕ ਹੈ। ਨੰਬਰ ਪੰਜ, ਉਹਨਾਂ ਦੀ ਖੁਰਾਕ ਬਹੁਤ ਸਾਦੀ ਹੈ, ਠੀਕ ਹੈ। ਨੰਬਰ ਛੇ, ਉਹ ਸਮੇਂ ਦੇ ਬਹੁਤ ਪਾਬੰਦ ਹਨ। ਨੰਬਰ ਸੱਤ, ਉਹ ਬੱਚਿਆਂ ਨਾਲ ਬਹੁਤ ਪਿਆਰ ਕਰਦੇ ਹਨ, ਠੀਕ ਹੈ। ਨੰਬਰ ਅੱਠ, ਉਹ ਸਦਾ ਸਾਦੇ ਤੇ ਸਾਫ਼ ਸੁਥਰੇ ਕੱਪੜੇ ਪਹਿਨਦੇ ਹਨ। ਨੰਬਰ ਨੌ, ਉਹ ਜ਼ਰੂਰਤਮੰਦਾਂ ਦੀ ਮਦਦ ਕਰਦੇ ਹਨ। ਅੱਗੇ ਹੈ ਨੰਬਰ ਦਸ, ਉਹ ਹਮੇਸ਼ਾ ਸੱਚ ਬੋਲਦੇ ਹਨ। ਨੰਬਰ ਗਿਆਰਾਂ, ਉਹ ਗਰੀਬ ਬੱਚਿਆਂ ਨੂੰ ਪੜ੍ਹਾਉਂਦੇ ਵੀ ਹਨ। ਨੰਬਰ ਬਾਰਾਂ, ਉਹ ਇੱਕ ਆਦਰਸ਼ ਪਿਤਾ ਹਨ। ਨੰਬਰ ਤੇਰਾਂ, ਉਹ ਬੜੇ ਸ਼ਾਂਤ ਸੁਭਾਅ ਦੇ ਹਨ। ਅੱਗੇ ਹੈ ਨੰਬਰ ਚੌਦਾਂ, ਉਹ ਸਾਡੇ ਸਾਰੇ ਪਰਿਵਾਰ ਦਾ ਖਿਆਲ ਚੰਗੀ ਤਰ੍ਹਾਂ ਰੱਖਦੇ ਹਨ, ਠੀਕ ਹੈ। ਅੱਗੇ ਹੈ ਨੰਬਰ ਚੌਦਾਂ, ਇੱਥੇ ਨੰਬਰ ਆਉਣਾ ਸੀ ਪੰਦਰਾਂ, ਪਰਮਾਤਮਾ ਉਹਨਾਂ ਦੀ ਉਮਰ ਲੰਬੀ ਕਰੇ, ਠੀਕ ਹੈ। ਇਹ ਹੋ ਗਿਆ ਤੁਹਾਡਾ ਲੇਖ ਮੇਰੇ ਪਿਤਾ ਜੀ, ਠੀਕ ਹੈ। ਇਹਦੀਆਂ ਅਸੀਂ ਕੀਤੀਆਂ ਪੰਦਰਾਂ ਲਾਈਨਾਂ, ਠੀਕ ਹੈ। ਤੁਸੀਂ ਇਹਨਾਂ ਨੂੰ ਯਾਦ ਕਰਨਾ ਤੇ ਇੱਕ ਵਾਰੀ ਰਫ ਕਾਪੀ ਤੇ ਲਿਖ ਕੇ ਜ਼ਰੂਰ ਦੇਖਣਾ ਤਾਂ ਕਿ ਤੁਹਾਡੇ ਮਾਈਂਡ ਦੇ ਵਿੱਚ, ਦਿਮਾਗ ਦੇ ਵਿੱਚ ਚੰਗੀ ਤਰ੍ਹਾਂ ਬੈਠ ਜਾਵੇ, ਠੀਕ ਹੈ। ਤਾਂ ਨੈਕਸਟ ਅਸੀਂ ਕੋਈ ਹੋਰ ਟੌਪਿਕ ਤੇ ਵੀਡੀਓ ਬਣਾਵਾਂਗੇ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਠੀਕ ਹੈ। Okay, bye.